ਕੀ ਜੈ।
ਅਬੇ ਮੈਂ ਪੁੱਛਦੇ ਆ ਪੁੱਛਦੇ ਆ ਵੇ ਡੇਰੇ Guru Gurdeep De Aa Gayi। ਵੇ ਮੈਂ ਪੁੱਛਦੇ ਆ ਪੁੱਛਦੇ ਆ ਵੇ ਡੇਰੇ Guru
Gurdeep De Aa Gayi।
ਇਸ ਭਗਤ ਨਿਮਾਣੇ ਨੂੰ, ਇਸ ਭਗਤ ਨਿਮਾਣੇ ਨੂੰ ਦਾਤਾ ਚਰਨਾਂ ਦੇ ਨਾਲ ਲਾ ਲਈ। ਵੇ ਮੈਂ ਪੁੱਛਦੇ ਆ ਪੁੱਛਦੇ ਆ ਵੇ ਡੇਰੇ Guru Gurdeep De Aa Gayi। ਵੇ ਮੈਂ ਪੁੱਛਦੇ ਆ ਪੁੱਛਦੇ ਆ ਵੇ ਡੇਰੇ Guru Gurdeep
De Aa Gayi।
ਇੱਕ ਰਾਤ ਮੈਨੂੰ ਸੁਪਨਾ ਆਇਆ, Guru Gurdeep ਸਾਡੇ ਘਰ ਸੀ ਆਇਆ। ਇੱਕ ਰਾਤ ਮੈਨੂੰ ਸੁਪਨਾ ਆਇਆ, Guru Gurdeep ਸਾਡੇ ਘਰ ਸੀ ਫੁੱਲਾਂ ਵਰਗਾ ਚਿਹਰਾ ਉਸ ਦਾ, ਅੱਖੀਆਂ ਦੇ ਵਿੱਚ ਨੂਰ ਸੀ ਆਇਆ।
ਆਇਆ।
ਫੁੱਲਾਂ ਵਰਗਾ ਚਿਹਰਾ ਉਸ ਦਾ, ਅੱਖੀਆਂ ਦੇ
ਵਿੱਚ ਨੂਰ ਸਮਾਇਆ।
ਬਾਕੀ ਸਾਰੀ ਮੈਂ ਜਿੰਦ ਬਾਕੀ ਸਾਰੀ ਮੈਂ, ਵੇ ਮੈਂ ਗੁਰੂਆਂ ਦੇ ਲੇਖੇ ਲਾ ਲਈ। ਵੇ ਮੈਂ ਪੁੱਛਦੇ ਆ ਪੁੱਛਦੇ ਆ ਵੇ ਡੇਰੇ Guru Gurdeep De Aa Gayi। ਵੇ ਮੈਂ ਪੁੱਛਦੇ ਆ ਪੁੱਛਦੇ ਆ ਵੇ ਡੇਰੇ Guru Gurdeep ਇਸ ਭਗਤ ਨਿਮਾਣੇ ਨੂੰ, ਇਸ ਭਗਤ ਨਿਮਾਣੇ ਨੂੰ ਦਾਤਾ ਚਰਨਾਂ ਦੇ ਨਾਲ ਲਾ ਲਈ।
De Aa Gayi।
ਵੇ ਮੈਂ ਪੁੱਛਦੇ ਆ ਪੁੱਛਦੇ ਆ ਵੇ ਡੇਰੇ Guru Gurdeep De Aa Gayi। ਵੇ ਮੈਂ ਪੁੱਛਦੇ ਆ ਪੁੱਛਦੇ ਆ ਵੇ ਡੇਰੇ Guru
Gurdeep De Aa Gayi।
ਭੁੱਲ ਭੁਲੇਖੇ ਗੁਰਾਂ ਨੂੰ ਭੁੱਲ ਗਏ, ਆਪਣੇ ਆਪ ਨੂੰ ਭੁੱਲ ਗਈ। ਭੁੱਲ ਭੁਲੇਖੇ ਗੁਰਾਂ ਨੂੰ ਭੁੱਲ ਗਈ, ਆਪਣੇ ਆਪ ਨੂੰ ਭੁੱਲ ਗਈ। ਕੱਖਾਂ ਹੋਲੀ ਕੱਖਾਂ ਵਾਂਗੂ ਗਲੀਆਂ ਦੇ ਵਿੱਚ ਰੁੱਲ ਗਈ। ਕੱਖੋਂ ਹੋਲੀ ਕੱਖਾਂ ਵਾਂਗੂ ਗਲੀਆਂ ਦੇ ਵਿੱਚ ਛੱਡ ਦੁਆਰੇ ਸਾਰੇ ਮੈਂ, ਛੱਡ ਦੁਆਰੇ ਸਾਰੇ ਮੈਂ, ਵੇ ਮੈਂ ਆਨ ਮੱਲੇ ਦਰ ਤੇਰੇ।
ਰੁੱਲ ਗਈ।
ਵੇ ਮੈਂ ਪੁੱਛਦੇ ਆ ਪੁੱਛਦੇ ਆ ਵੇ ਡੇਰੇ Guru Gurdeep De Aa Gayi। ਵੇ ਮੈਂ ਪੁੱਛਦੇ ਆ ਪੁੱਛਦੇ ਆ ਵੇ
ਡੇਰੇ Guru Gurdeep De Aa Gayi।
ਇਸ ਭਗਤ ਨਿਮਾਣੇ ਨੂੰ, ਇਸ ਭਗਤ ਨਿਮਾਣੇ ਨੂੰ ਦਾਤਾ ਚਰਨਾਂ ਦੇ ਨਾਲ ਲਾ ਲਈ। ਵੇ ਮੈਂ ਪੁੱਛਦੇ ਆ ਪੁੱਛਦੇ ਆ ਵੇ ਡੇਰੇ Guru Gurdeep De Aa Gayi। ਵੇ ਮੈਂ ਪੁੱਛਦੇ ਆ ਪੁੱਛਦੇ ਆ ਵੇ ਡੇਰੇ Guru Gurdeep
De Aa Gayi।
ਲੱਖਾਂ ਸਵਾਲੀ ਚੱਲ ਕੇ ਸਤਿਗੁਰ ਆਂਦੇ ਤੇਰੇ ਦਵਾਰੇ। ਲੱਖਾਂ ਸਵਾਲੀ ਚੱਲ ਕੇ ਸਤਿਗੁਰ ਆਂਦੇ ਤੇਰੇ ਜੱਸੀ ਵਰਗੇ ਗੁੱਡੂ ਵਰਗੇ ਤਾਰੇ ਭਗਤ ਪਿਆਰੇ।
ਦਵਾਰੇ।
ਜੱਸੀ ਵਰਗੇ ਜੋਗਰਾਜ ਵਰਗੇ ਤਾਰੇ ਭਗਤ ਪਿਆਰੇ। ਛੱਡ ਦੁਨੀਆ ਸਾਰੀ ਨੂੰ, ਛੱਡ ਦੁਨੀਆ ਸਾਰੀ ਮੈਂ ਪ੍ਰੀਤ ਗੁਰਾਂ ਨਾਲ ਲਾ ਲਈ। Veh Main Pussdeya Pusssdeya Veh Dere Gur Gurdeep De Veh Main Pussdeya Pusssdeya Veh Dere Gur
Aa Gayi. Gurdeep De Aa Gayi.
ਇਸ ਭਗਤ ਨਿਮਾਣੇ ਨੂੰ, ਇਸ ਭਗਤ ਨਿਮਾਣੇ ਨੂੰ ਦਾਤਾ ਚਰਨਾਂ ਦੇ ਨਾਲ ਲਾ ਲਈ। Veh Main Pussdeya Pusssdeya Dere Gur Gurdeep De Aa Gayi. Veh Main Pussdeya Pusssdeya
Dere Gur Gurdeep De Aa Gayi.
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੋ।